YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਈ ਜੀ, ਅੱਜ ਵਾਲੇ Tractor ਲੈ ਕੇ ਆਏ ਜੀ 575 ਸਰਪੰਚ ਜੀ। ਰਹੀ ਗੱਲ ਵੀ ਜਿਹੜੇ ਮਾਡਲ ਦੀ, ਇਹ ਮਾਡਲ ਹੈਗਾ ਜੀ 2005, PB 10 number ਹੈ ਜੀ, ਲੁਧਿਆਣੇ ਦਾ ਜੀ, ਕੈਸ਼ ਦਾ ਜੀ, ਕਾਪੀ ਕਾਗਜ਼, ਆਧਾਰ ਕਾਰਡ ਸਾਰਾ ਕੁਛ ਮੌਕੇ ਤੇ ਹਾਜ਼ਰ ਹੈ, ਪਹਿਲੇ ਹੀ ਨਵਾਂ ਹੈ ਜੀ। ਤੇ ਰਹੀ ਗੱਲ ਵੀ ਜਿਹੜੇ ਟਾਇਰਾਂ ਦੀ, ਟਾਇਰ ਤਾਂ ਅੱਗੇ ਵਾਲੇ ਤਾਂ ਬਿਲਕੁਲ ਹੀ ਨਵੇਂ ਨੇ ਜੀ, MRF ਦੇ। ਪਿਛਲੇ ਮੰਨ ਲਓ ਜੀ ਟਾਇਰ 40% ਨੇ ਜੀ, ਰੀਸੋਲ ਹੋਏ ਹੋਏ ਨੇ ਜੀ, ਰਬੜ ਅਪਲਾਈ ਹੋਈ ਹੋਈ ਹੈ। ਤੇ ਬਾਕੀ ਡਬਲ ਕਲੱਚ ਹੈ ਜੀ, ਇੰਜਨ ਗੇਅਰ ਮਗਰੋਂ ਕੋਈ ਆਵਾਜ਼ ਨਹੀਂ ਜੀ। ਮੰਨ ਲਓ ਵੀ Tractor ਹਾਲ ਤੱਕ ਇੱਕ ਡੀਜ਼ਲ ਪੰਪ ਨੂੰ ਚਾਬੀ ਲੱਗੀ, ਕਲੱਚ ਨੂੰ ਲੱਗੀ ਆ, ਨਾ ਕੋਈ ਹੈੱਡ ਖੁੱਲਿਆ ਜੀ, ਨਾ Tractor ਦਾ ਗੇਅਰ ਖੁੱਲਿਆ ਜੀ। ਡੀਜ਼ਲ ਪੰਪ ਤੇ ਇੱਕ ਕਲੱਚ ਖੁੱਲਿਆ ਹੋਇਆ ਜੀ। ਬਾਕੀ Tractor 'ਚ ਕੋਈ ਕਮੀ ਨਹੀਂ, ਚਲਾਈ ਦਾ ਸਾਫ਼ ਹੈ ਜੀ, ਮੌਕੇ ਤੇ ਸਾਰਾ ਕੁਝ ਹਾਜ਼ਰ ਹੈ ਜੀ। ਰਿਮਾਂ ਰੂਮਾਂ ਦਾ ਵੀ Tractor ਪੂਰਾ ਚੰਗਾ ਵਾ ਜੀ। ਇਹ ਡਿਮਾਂਡ ਕਰਦੇ ਜੀ ਅਸੀਂ 2.5 ਲੱਖ ਰੁਪਈਆ, ਯਾਨੀ 2,50,000 ਰੁਪਏ, ਬਾਕੀ ਮੌਕੇ ਤੇ ਮਾਣ ਤਾਨ ਕਰਾਂਗੇ ਜੀ। ਤੇ ਹੁਣ ਦੇਖੋ ਤੁਸੀਂ Tractor ਦੀ ਵੀਡੀਓ ਜੀ। ਦੇਖੋ ਜੀ, ਆਹ ਟਾਇਰ ਨੇ ਜੀ, ਆਹ ਰਿਮਾਂ ਦੀ ਕੰਡੀਸ਼ਨ ਆ। ਬਾਕੀ Tractor ਦੇ ਮਾੜੇ ਜਿਹੇ ਸ਼ੋਅ ਦੇ ਇੱਕ ਜਗ੍ਹਾ ਤੇ ਇੱਥੇ ਕੋਈ ਛਟਾਕੇ ਜਿਹੇ ਹੈਗੇ ਨੇ ਜੀ, ਬਾਕੀ Tractor ਓਕੇ ਜੀ। ਤੇ ਬੈਕ ਕੰਪਰੈਸ਼ਰ ਵਗੈਰਾ ਬਿਲਕੁਲ ਨਹੀਂ ਹੈਗਾ ਜੀ, ਨਾ ਕੋਈ ਗੇਅਰ 'ਚ ਆਵਾਜ਼ ਬੂਝ ਹੈ ਕਿਸੇ ਤਰੀਕੇ ਦੀ। ਆਹ ਦੇਖੋ, ਗੇਅਰ ਗੂਰ ਹਾਲ ਤੱਕ ਸੀਲਡ ਹੀ ਨਹੀਂ ਖੁੱਲਿਆ ਕਿਸੇ Tractor ਦਾ, ਹੈੱਡ ਵੀ ਨਹੀਂ ਖੁੱਲਿਆ Tractor ਹਾਲ ਤੱਕ। ਆਹ ਮੀਟਰ ਮੋਟਰ ਦਾ ਕਵਰ ਦੇਖ ਲਓ ਜੀ, ਤੇ ਆਹ ਰਿਮ ਦੇਖ ਲਓ ਜੀ। ਆਹ ਮਗਰਾੜਾਂ ਕੰਡੀਸ਼ਨ ਨਹੀਂ, ਆਹ ਛੱਤਾਂ ਰੰਗ ਐਵੇਂ ਆ ਜੀ। ਤੇ ਐਵੇਂ ਦੇਖ ਲਓ, ਆਹ ਦੇਖੋ, 5 ਮਾਡਲ ਹੈ ਜੀ ਇਹ। ਆਹ ਲਿੰਕਾਂ ਦੇਖ ਲਓ ਜੀ, ਟਾਪ ਲਿੰਕ Tractor ਦੇ ਨਾਲ ਦੀ ਹੈ ਜੀ। ਛਤਰੀ ਲੱਗੀ ਹੋਈ ਜੀ, ਨਾਰਮਲ ਜਿਹੜੀ ਆਮ ਹੁੰਦੀ ਆ। Tractor ਇੰਜਨ ਗੇਅਰ Tractor ਬਿਲਕੁਲ ਓਕੇ ਜੀ। ਆਹ ਮੱਥਾ ਦੇਖ ਲਓ, ਮੱਥਾ ਵੀ ਬਿਲਕੁਲ ਨਵਾਂ ਪਿਆ ਜੀ, ਬੰਪਰ ਬੁੰਪਰ ਓਰੀਜਨਲ ਲੱਗਿਆ ਹੋਇਆ ਜੀ। ਠੀਕ ਹੈ ਵੀਰ ਜੀ, ਸ਼ੁਕਰੀਆ, ਧੰਨਵਾਦ।